ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ। ਅੱਜ ਨਵਾਂ ਮਹੀਨਾ ਲੱਗ ਚੁੱਕਿਆ ਅਪ੍ਰੈਲ ਦਾ, ਪਹਿਲੀ ਤਰੀਕ ਹੈ ਅੱਜ ਔਰ ਸਵੇਰ ਦੇ ਲਗਭਗ ਸਵਾ ਅੱਠ ਦਾ ਟਾਈਮ ਹੋਣ ਜਾ ਰਿਹਾ ਅਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਗੱਲ ਜਿਹੜੀ ਹੈ ਪੰਜਾਬ ਦੇ ਮੌਸਮ ਦੀ ਔਰ ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਕਰਾਂਗੇ। ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਲਗਭਗ ਸਾਰੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ। ਧੁੱਪ ਜਿਹੜੀ ਹੈ ਸਵੇਰ ਤੋਂ ਤਿੱਖੀ ਲੱਗ ਰਹੀ ਹੈ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਜਿਹੜੀ ਕਿ ਪਿੱਛੋਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀ ਪਿਛਲੇ ਤਿੰਨ ਚਾਰ ਦਿਨਾਂ ਤੋਂ ਉੱਤਰ ਪੱਛਮ ਦੀਆਂ ਕਾਫੀ ਰਫ਼ਤਾਰ ਦੇ ਨਾਲ ਅਤੇ ਠੰਡੀਆਂ ਅਤੇ ਖੁਸ਼ਕ ਹਵਾਵਾਂ ਸੀ ਜਿਹੜੀਆਂ ਕਿ ਜਿਹੜੀ ਪਹਾੜਾਂ ਤੋਂ ਹੇਠਾਂ ਉਤਰਦੀਆਂ ਹੋਈਆਂ ਮੈਦਾਨਾਂ ਨੂੰ ਠਾਰ ਰਹੀਆਂ ਸੀ ਅਫਗਾਨਿਸਤਾਨ ਵਾਲੇ ਪਾਸਿਓਂ ਵੀ, ਔਰ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਆ ਠੰਡਕ ਬਰਕਰਾਰ ਸੀ, ਭਾਵੇਂ ਉਹ ਲਹਿੰਦੇ ਪਾਕਿਸਤਾਨ ਵਾਲੇ ਪਾਸੇ ਖੇਤਰ ਆ, ਭਾਵੇਂ ਉਹ ਚੜ੍ਹਦੇ ਵੱਲ ਦੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ ਆ। ਸੋ ਠੰਡਕ ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਸੀ। ਅੱਜ ਦੀ ਗੱਲ ਕਰੀਏ ਜੀ, ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਅੱਜ ਵੀ ਚੱਲਣ ਦੀ ਉਮੀਦ ਹੈ। ਹੌਲੀ ਹੌਲੀ ਰਫ਼ਤਾਰ ਘਟਦੀ ਜਾਣੀ ਹੈ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਅਤੇ ਇਹਦੇ ਵਿੱਚ ਜਿਹੜੀ ਠੰਡਕ ਮੌਜੂਦ ਸੀ ਉਹ ਹੁਣ ਜਿਹੜੀ ਹੈ ਤਬਦੀਲ ਹੋਏਗੀ ਗਰਮਾਹਟ ਦੇ ਵਿੱਚ, ਨਿੱਘੀਆਂ ਹਵਾਵਾਂ ਚੱਲਣ ਦੇ ਆਸਾਰ ਨੇ। ਦੂਜੇ ਪਾਸੇ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ ਅਤੇ ਜਿਹਦੇ ਸਦਕਾ ਹੁਣ ਟੈਂਪਰੇਚਰ ਹੌਲੀ ਹੌਲੀ ਉਤਾਂਹ ਨੂੰ ਜਾਣੇ ਸ਼ੁਰੂ ਹੋ ਜਾਣਗੇ। ਜਿਹੜੇ ਕਿ ਆਪਾਂ ਬੀਤੇ ਚੌਵੀ ਘੰਟਿਆਂ ਦੇ ਮੈਕਸੀਮਮ ਟੈਂਪਰੇਚਰ ਚੱਕੀਏ, ਪੈਂਤੀ ਡਿਗਰੀ ਦੇ ਟੈਂਪਰੇਚਰ ਜਿਹੜੇ ਪਹੁੰਚ ਚੁੱਕੇ ਨੇ, ਭਾਵੇਂ ਉਹ ਪੰਜਾਬ ਦੇ ਨੇ, ਭਾਵੇਂ ਉਹ ਹਰਿਆਣਾ ਦੇ ਨੇ। ਸੋ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਜੀ, ਹੁਣ ਹੌਲੀ ਹੌਲੀ ਨਿੱਘੇ ਹੋਣੇ ਸ਼ੁਰੂ ਹੋ ਜਾਣੇ ਆ ਦਿਨ, ਅਤੇ ਹੁੰਮਸ ਆ ਜਿਹੜੀ ਦੁਪਹਿਰ ਵੇਲੇ ਆਪਾਂ ਨੂੰ ਫਿਰ ਤੋਂ ਪਰੇਸ਼ਾਨ ਕਰੇਗੀ ਅਤੇ ਬਹੁਤੇ ਭਾਗਾਂ ਦੇ ਵਿੱਚ ਗਰਮੀ ਹੁਣ ਆਪਣੇ ਰੰਗ ਦਿਖਾਏਗੀ। ਆਉਂਦੇ ਸਾਰੇ ਦਿਨ ਆਪਣੇ ਗਰਮੀ ਵਾਲੇ ਹੋਣਗੇ ਕਿਉਂਕਿ ਸਿਸਟਮ ਕੋਈ ਆ ਨਹੀਂ ਰਿਹਾ। ਸਿਸਟਮ ਦਸ ਤਰੀਕ ਤੱਕ, ਦਸ ਤੋਂ ਬਾਅਦ ਹੀ ਆਏਗਾ ਜੇਕਰ ਹੀ ਆਏਗਾ, ਅਤੇ ਦਸ ਤਰੀਕ ਤੱਕ ਮੋਟੇ ਤੌਰ 'ਤੇ ਆਪਾਂ ਅੰਦਾਜ਼ਾ ਲਾਈਏ ਅਤੇ ਕੋਈ ਤਕੜਾ ਸਿਸਟਮ ਕੋਈ ਆਉਂਦਾ ਜਾਪ ਨਹੀਂ ਰਿਹਾ, ਇਸ ਲਈ ਮੌਸਮ ਆਪਣਾ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਹਵਾਵਾਂ ਜ਼ਰੂਰ ਚੱਲਣਗੀਆਂ ਪਰ ਉਹ ਠੰਡਕ ਮੌਜੂਦ ਨਹੀਂ ਹੋਣੀ ਹੁਣ, ਅਤੇ ਆਉਂਦੇ ਦਿਨਾਂ ਦੇ ਦੌਰਾਨ ਵੀ ਉੱਤਰ ਪੱਛਮ ਦੀਆਂ ਹਵਾਵਾਂ ਬਹੁਤ ਘੱਟ ਰਫ਼ਤਾਰ ਦੇ ਨਾਲ ਚੱਲਣ ਦੀ ਉਮੀਦ ਹੈ। ਬਾਕੀ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਜੇਕਰ ਅਰਬ ਸਾਗਰ ਵੱਲੋਂ ਆਉਂਦੀ ਜਿਹੜੀ ਬੱਦਲਵਾਈ ਹੈ ਉਹ ਮੁੰਬਈ, ਮਹਾਰਾਸ਼ਟਰ, ਕਰਨਾਟਕਾ ਇਹਨਾਂ ਖੇਤਰਾਂ ਦੇ ਕੁਛ ਖੇਤਰਾਂ ਨੂੰ ਪ੍ਰਭਾਵਿਤ ਕਰ ਰਹੀ ਹੈ, ਇਹਨਾਂ ਖੇਤਰਾਂ ਦੇ ਉੱਪਰ ਦੀ ਲੰਘ ਰਹੀ ਹੈ ਅਤੇ ਹੀਟ ਵੇਵ ਵੀ ਇਹਨਾਂ ਕੁਛ ਸੂਬਿਆਂ ਦੇ ਵਿੱਚ ਜਾਰੀ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਫਿਲਹਾਲ ਖੁਸ਼ਗਵਾਰ ਬਣਿਆ ਹੋਇਆ। ਧੰਨਵਾਦ ਜੀ, ਸ਼ੁਕਰੀਆ।